ਤੁਸੀਂ ਦੇਖ ਰਹੇ ਹੋ ਪੁਲਾਂਘ। ਤਿੰਨ ਵੱਡੀਆਂ ਖਬਰਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਪਹਿਲੀ ਖਬਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਰਣਜੀਤ ਸਿੰਘ ਵੱਲੋਂ ਸੁਪਰੀਮ ਕੋਰਟ ਦੇ ਵਿੱਚ sukhbir singh badal ਤੇ bikram majithia ਖਿਲਾਫ ਕੀਤੇ ਗਏ ਕੇਸ ਨਾਲ ਸੰਬੰਧਿਤ ਹੈ। ਦੂਸਰੀ ਖਬਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਮਾਮਲੇ ਤੇ ਜਿਹੜੀ ਪੰਜਾਬ ਸਰਕਾਰ ਨੂੰ ਲਗਾਤਾਰ ਫਟਕਾਰਾਂ ਪੈ ਰਹੀਆਂ ਨੇ ਕਿ ਉਹ ਕਿਉਂ ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਜਿਹੜੇ ਪੁਲਿਸ ਅਫਸਰਾਂ ਦੀ ਨੈਗਲੀਜੈਂਸ ਦੇ ਨਾਲ ਇਹ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਖਰੜ ਦੇ ਥਾਣੇ ਦੇ ਵਿੱਚ ਦਿੱਤੀ ਗਈ ਸੀ। ਤੇ ਤੀਜੀ ਖਬਰ, ਭਾਸ਼ਾ ਦਾ ਸਾਮਰਾਜ ਕੀ ਹੁੰਦਾ ਹੈ, ਕਿਵੇਂ ਸੰਵੇਦਨਸ਼ੀਲ ਸਟੇਟਾਂ ਜਿਹੜੀਆਂ ਨੇ ਉਹ ਇਹ 'ਤੇ ਰਿਐਕਟ ਕਰਦੀਆਂ ਨੇ, ਇਹ 'ਤੇ ਗੱਲ ਕਰਦੀਆਂ ਨੇ। ਤਾਮਿਲਨਾਡੂ ਦੀ ਸਟੇਟ ਦਾ ਮਾਮਲਾ ਹੈ। ਹਿੰਦੀ ਦੇ ਮਾਮਲੇ ਦੇ ਵਿੱਚ ਉੱਥੋਂ ਦੇ ਚੀਫ ਮਿਨਿਸਟਰ ਨੇ ਤੇ ਉੱਥੋਂ ਦੀਆਂ ਵਿਰੋਧੀ ਪਾਰਟੀਆਂ ਨੇ ਕਿਸ ਢੰਗ ਨਾਲ ਪੰਜਾਬ ਦੇਸ਼ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ ਹਿੰਦੀ ਨੂੰ ਬਕਾਇਦਾ ਦੂਜੀਆਂ ਭਾਸ਼ਾਵਾਂ ਤੇ ਠੋਸਣ ਦੇ ਖਿਲਾਫ ਸਟੈਂਡ ਲਿਆ। ਸਭ ਤੋਂ ਪਹਿਲੀ ਗੱਲ ਕਰਦੇ ਹਾਂ ਜਸਟਿਸ ਰਣਜੀਤ ਸਿੰਘ, sukhbir singh badal ਤੇ bikram majithia ਦੇ ਕੇਸ ਦੀ। ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਦੀ ਸੁਣਵਾਈ ਹੋਈ। ਇਹਦਾ ਮਾਮਲਾ ਪੰਜਾਬ ਦੇ ਬਹੁਤ ਮਹੱਤਵਪੂਰਨ ਕੇਸ ਨਾਲ ਜੁੜਿਆ ਹੋਇਆ ਹੈ, ਕਿਉਂਕਿ ਜਸਟਿਸ ਰਣਜੀਤ ਸਿੰਘ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਆਉਂਦਿਆਂ ਹੀ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਜਿਹੜੀਆਂ ਘਟਨਾਵਾਂ ਅੱਗੇ ਵਾਪਰੀਆਂ ਸੀ, ਉਹਨਾਂ ਦੀ ਜਾਂਚ ਲਈ ਕਮਿਸ਼ਨ ਦੇ ਤੌਰ ਤੇ ਇੱਕ ਇਨਕੁਆਇਰੀ ਕਮਿਸ਼ਨ ਮੁਕਰਰ ਕੀਤਾ ਸੀਗਾ। ਉਹ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨੂੰ ਜਦੋਂ ਪੇਸ਼ ਕਰ ਦਿੱਤੀ ਗਈ ਸੀ, ਜਿਸ ਢੰਗ ਦੇ ਨਾਲ ਅਗਸਤ ਅਠਾਰਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ sukhbir singh badal ਤੇ ਉਹਨਾਂ ਦੇ ਨਾਲ ਸਾਥੀਆਂ ਨੇ ਇਹ ਕਿਹਾ ਸੀਗਾ, ਬਲਕਿ ਪਰਸਨਲ ਇਲਜ਼ਾਮ ਵੀ ਕਈ ਟਾਈਪ ਦੇ ਲਾਏ ਸੀ ਉਹਦੇ 'ਚ ਕਿ ਜਸਟਿਸ ਰਣਜੀਤ ਸਿੰਘ ਨੂੰ ਤਾਂ ਅਪੁਆਇੰਟ ਹੀ ਗਲਤ ਕੀਤਾ ਗਿਆ, ਇਹ ਤਾਂ ਲਾਅ ਹੀ ਇਹ ਮਤਲਬ ਇਹ ਕੁਆਲੀਫਿਕੇਸ਼ਨ ਹੀ ਪੂਰੀ ਨਹੀਂ ਸੀ ਕਰਦੇ। ਤੇ ਨਾਲ ਦੀ ਨਾਲ ਇਹ ਕਿਹਾ ਗਿਆ ਸੀ ਕਿ ਇਹ ਸਾਰੀ ਰਿਪੋਰਟ ਦੇ ਵਿੱਚ ਫੋਰਸਡ ਡਾਕੂਮੈਂਟ ਨੇ, ਫੈਬਰੀਕੇਟਡ ਨੇ, ਔਰ ਉਹ ਫੈਬਰੀਕੇਟਡ ਡਾਕੂਮੈਂਟ ਔਰ ਸਭ ਨੂੰ ਤੁਹਾਡੇ ਚੋਂ ਬਹੁਤ ਸਾਰੇ ਸੱਜਣਾਂ ਨੂੰ, ਖਾਸ ਤੌਰ ਤੇ ਪੱਤਰਕਾਰਾਂ ਨੂੰ ਤਾਂ ਜਾਣਕਾਰੀ ਹੈ ਕਿ ਕਿਵੇਂ ਵਿਧਾਨ ਸਭਾ ਦੇ ਬਾਹਰ ਉਹ ਕਾਪੀਆਂ ਵੇਚਣ ਦਾ ਸਟਾਲਾਂ ਲਾਈਆਂ ਗਈਆਂ, ਮੁਫਤ 'ਚ ਵੰਡੀਆਂ ਗਈਆਂ ਵੀ ਇਹਦੇ 'ਚ ਕੱਖ ਨਹੀਂ ਹੈ, ਕਿਸ ਟਾਈਪ ਦੀ ਹੈ। ਉਹਦਾ ਲੀਗਲ ਪਹਿਲੂ ਜੋ ਮਰਜ਼ੀ ਹੋਵੇ ਉਹ ਇੱਕ ਅਲੱਗ ਗੱਲ ਹੈ, ਪਰ ਜਸਟਿਸ ਰਣਜੀਤ ਸਿੰਘ ਸੁਪਰੀਮ ਕੋਰਟ ਚਲੇ ਗਏ ਸੀ ਕਮਿਸ਼ਨ ਔਰ ਇਨਕੁਆਰੀ ਐਕਟ ਦੀ ਧਾਰਾ ਦਸ ਏ ਦੇ ਤਹਿਤ, ਔਰ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਇੱਕ ਜੱਜ ਨੂੰ ਪਰਸਨਲੀ ਔਰ ਬਾਕੀ ਜਿਹੜਾ ਕਮਿਸ਼ਨ ਦੀ ਐਕਟ ਦੇ ਤਹਿਤ ਜੋ ਕਮਿਸ਼ਨ ਵੱਲੋਂ ਕੀਤਾ ਗਿਆ ਕੰਮ ਹੈ ਉਹਦੇ ਲਈ ਦੂਸ਼ਣਬਾਜ਼ੀ ਕੀਤੀ ਹੈ।
ਹੁਣ ਸੁਪਰੀਮ ਕੋਰਟ ਨੇ ਅੱਜ ਸੁਣਵਾਈ ਕੀਤੀ ਸੀਗੀ। ਸੁਪਰੀਮ ਕੋਰਟ ਦੀ ਸੁਣਵਾਈ ਦੇ ਵਿੱਚ ਕੀ ਹੋਇਆ? ਡਬਲ ਬੈਂਚ ਸੀ। ਡਬਲ ਬੈਂਚ ਨੇ ਇਹ ਕਿਹਾ ਕਿ ਇਹ ਮਾਮਲਾ ਤੁਸੀਂ ਦੋਨੋਂ ਵੱਡੇ ਬੰਦੇ ਹੋ, ਕਿ sukhbir singh badal ਤੇ bikram majithia ਦੇ ਐਡਵੋਕੇਟ ਪੁਨੀਤ ਬਾਲੀ ਨੂੰ ਦੋਨੋਂ ਜੱਜ ਸਾਹਿਬਾਨ ਨੇ ਕਿਹਾ ਕਿ ਤੁਸੀਂ ਜਸਟਿਸ ਰਣਜੀਤ ਸਿੰਘ ਕੋਲ ਜਾ ਕੇ ਪਛਤਾਵਾ ਨਹੀਂ ਕਰ ਸਕਦੇ, ਜਾ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ। ਐਡਾ ਵੱਡਾ ਮਾਮਲਾ ਨਹੀਂ ਹੈ ਜਿੱਡਾ ਵੱਡਾ ਤੁਸੀਂ ਬਣਾ ਕੇ ਇੱਥੇ ਆਏ ਹੋ, ਇਹਨੂੰ ਕੋਸ਼ਿਸ਼ ਕਰੋ ਉਸ ਪਾਸੇ ਜਾਣ ਦੀ। ਦੂਜਾ ਐਡਵੋਕੇਟ ਗੁਪਤਾ ਸੀਗੇ ਜਸਟਿਸ ਰਣਜੀਤ ਸਿੰਘ ਦੇ ਵਕੀਲ, ਉਹਨਾਂ ਨੂੰ ਵੀ ਕਿਹਾ ਕਿ ਇੱਕ ਹਾਈ ਕੋਰਟ ਦੇ ਜੱਜ ਨੇ, ਵੱਡਾ ਰੁਤਬਾ ਉਹਨਾਂ ਦਾ ਵੀ, ਤੇ ਉਹਨਾਂ ਨੂੰ ਵੀ ਕਹੋ ਕਿ ਐਮੀਕੇਬਲੀ ਜੇਕਰ ਨਿਬੇੜ ਲਿਆ ਜਾਏ ਤਾਂ ਇੱਕ ਚੰਗੀ ਗੱਲ ਹੈ, ਕਿਉਂਕਿ ਵੱਡੇ ਰੁਤਬਿਆਂ ਤੇ ਬੈਠੇ ਬੰਦੇ ਛੋਟੀਆਂ ਗੱਲਾਂ ਕਰਕੇ ਜਾਂ ਉਹਨਾਂ ਤੇ ਝਗੜਦੇ ਚੰਗੇ ਨਹੀਂ ਲੱਗਦੇ। ਇਹ ਸੁਪਰੀਮ ਕੋਰਟ ਨੇ ਇੱਕ ਗੱਲ ਕੀਤੀ ਹੈ। ਹੁਣ ਇਹ ਦੇਖਣਾ ਹੈ, ਜਸਟਿਸ ਗੁਪਤਾ ਨੇ ਤਾਂ ਇਹ ਕਿਹਾ ਕਿ ਅਸੀਂ ਜਸਟਿਸ ਰਣਜੀਤ ਸਿੰਘ ਨਾਲ ਰਾਏ ਕਰਕੇ ਤੁਹਾਨੂੰ ਮੈਂ ਕੁਝ ਦੱਸ ਸਕਦਾ। ਤਾਂ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ। ਸੁਪਰੀਮ ਕੋਰਟ ਨੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਹੈ sukhbir singh badal ਨੂੰ ਔਰ bikram majithia ਨੂੰ ਇਹ ਮਨਾਉਣ ਦੇ ਵਾਸਤੇ ਕਿ ਤੁਸੀਂ ਜਸਟਿਸ ਰਣਜੀਤ ਸਿੰਘ ਤੋਂ ਜਾ ਕੇ ਆਪਣੀ ਕੀਤੀ ਗਲਤੀ ਦੀ ਮਾਫੀ ਮੰਗ ਲਓ, ਪਛਤਾਵਾ ਕਰੋ, ਤਾਂ ਕਿ ਜੇ ਉਹ ਤੁਹਾਨੂੰ ਮਾਫ ਕਰ ਦਿੰਦੇ ਨੇ ਤਾਂ ਫਿਰ ਉਹਦੇ ਲਿਹਾਜ਼ ਦੇ ਨਾਲ ਇਹ ਕੇਸ ਐਡਜੌਰਨ ਹੋ ਜਾਏਗਾ ਤੇ ਉਸੇ ਢੰਗ ਨਾਲ ਇਹ ਮਾਮਲਾ ਨਿਬੜ ਜਾਊਗਾ। ਹੁਣ ਇਹ ਬਾਰ-ਬਾਰ ਇਹਨਾਂ ਗੱਲਾਂ ਦੇ ਵਿੱਚ ਆ ਰਹੇ ਨੇ। ਅਸਲ ਦੇ ਵਿੱਚ sukhbir singh badal, bikram majithia, ਇਹਨਾਂ ਦੀਆਂ ਮੁਸ਼ਕਲਾਂ ਕਦੇ ਕਿਸੇ ਕੇਸ 'ਚ ਆ ਜਾਂਦੀਆਂ ਨੇ, ਕਦੇ ਕਿਸੇ 'ਚ। ਹਾਲਾਂਕਿ ਮਾਨਹਾਨੀ ਦੇ ਮੁਕੱਦਮੇ ਤਾਂ bikram majithia ਨੇ ਵੀ ਕੀਤੇ ਹੋਏ ਨੇ। ਉਹਨਾਂ ਦੇ ਖਿਲਾਫ ਜਦੋਂ ਡਰੱਗ ਤਸਕਰੀ ਦਾ ਜੇ ਉਹ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗ ਲਈ ਸੀ, ਉਹਨਾਂ ਤੋਂ ਚੱਲ ਚੱਲ ਗਿਆ ਕੰਮ। ਹਜੇ ਵੀ ਜਿਹੜੇ ਉਹਨਾਂ ਦੇ ਦੂਜੇ ਇੱਕ ਵੱਡੇ ਲੀਡਰ ਨੇ ਸੰਜੇ ਸਿੰਘ, ਉਹ ਤਾਂ ਪੇਸ਼ੀ ਭੁਗਤ ਹੀ ਰਹੇ ਨੇ ਉਹ ਸਾਰੇ ਮਾਮਲੇ ਦੇ ਵਿੱਚ। ਇੱਕ ਵੱਡੇ ਅਖਬਾਰ ਨੇ ਵੀ ਮਾਫੀ ਮੰਗੀ ਸੀ ਉਹ ਸਾਰੇ ਮਾਮਲੇ ਦੇ ਵਿੱਚ। ਇਸ ਤਰ੍ਹਾਂ ਹੁਣ ਇਹ ਬਹੁਤ ਬੜਾ ਮਾਮਲਾ ਇੱਕ ਹੋਇਆ। ਜਸਟਿਸ ਰਣਜੀਤ ਸਿੰਘ ਇਹਨੂੰ ਪ੍ਰਵਾਨ ਕਰਦੇ ਨੇ, ਨਹੀਂ ਕਰਦੇ ਨੇ, ਅੱਗੇ ਪਰਸੂ ਕਰਦੇ ਨੇ ਤੇ ਉਦੋਂ ਬਾਅਦ ਸੁਪਰੀਮ ਕੋਰਟ ਕਰਦੀ ਕੀ ਕਰਦੀ ਹੈ, ਅਲੱਗ ਗੱਲ ਹੈ। ਪਰ ਜਿਹੜੀ ਈਗੋ ਦੀ ਪ੍ਰੋਬਲਮ ਹੁੰਦੀ ਹੈ, ਸਭ ਤੋਂ ਸਾਹਮਣੇ ਤਾਂ ਖੜੀ ਉਹ ਹੁੰਦੀ ਆ ਆ ਕੇ, ਗੱਲ ਭਾਵੇਂ ਵੱਡੀਆਂ ਨਹੀਂ ਹੁੰਦੀਆਂ। ਔਰ ਜੇ ਦੋਨੋਂ ਲੀਡਰ ਜਾ ਕੇ ਜਸਟਿਸ ਰਣਜੀਤ ਸਿੰਘ ਕੋਲ ਪਛਤਾਵਾ ਕਰ ਲੈਂਦੇ ਨੇ ਜਾਂ ਮੰਨ ਲੈਂਦੇ ਨੇ ਤਾਂ ਪੋਲੀਟੀਕਲ ਇਮੇਜ ਕਿਹੋ ਜਿਹਾ ਜਾਏਗਾ, ਲੋਕ ਕਿਵੇਂ ਸੋਚਣਗੇ, ਕੰਸੀਡਰੇਸ਼ਨ 'ਚ ਕੀ ਹੋਣਗੀਆਂ। ਮੇਰਾ ਖਿਆਲ ਹੈ ਬਹੁਤ ਤਾਮਝਾਮ ਜੁੜ ਜਾਂਦਾ ਲੋਕਾਂ ਦੇ ਆਲੇ ਦੁਆਲੇ ਆ ਕੇ, ਜਿਹਦੇ ਨਾਲ ਇਹ ਮਾਮਲਾ ਅੱਗੇ ਚੱਲਦਾ। ਔਰ ਉਹੀ ਮਾਮਲਾ ਹੁਣ ਜਿਹੜਾ ਜਸਟਿਸ ਰਣਜੀਤ ਸਿੰਘ ਤੋਂ ਮਾਫੀ ਮੰਗਣ ਦਾ ਸਵਾਲ ਹੈ, ਜਿਹੜੀ ਰਿਪੋਰਟ ਦੇ ਕਾਰਨ ਜਿੱਥੇ ਰਿਪੋਰਟ ਦੇ ਕਾਰਨ ਇਹਨਾਂ ਨੇ ਕਿਹਾ ਸੀ, ਉਹ ਮਾਮਲਾ ਅਕਾਲ ਤਖਤ ਸਾਹਿਬ ਦੇ ਕੋਲ ਵੀ ਪਿਆ ਹੋਇਆ ਹੁਣ, ਜਿਹਦੇ 'ਚ ਇਹ ਹੈ ਕਿ ਉਹਨਾਂ ਮਾਮਲਿਆਂ 'ਚ ਅਸੀਂ ਗੁਨਾਹ ਕੀਤਾ, ਜਿਹੜੇ ਸੁਖਬੀਰ ਸਿੰਘ ਬਾਦਲ ਨੇ ਝੋਲੀ ਪਵਾਏ ਹੋਏ ਨੇ। ਉਹ ਅਕਾਲ ਤਖਤ ਤੇ ਜਥੇਦਾਰ ਸਾਹਿਬਾਨ ਦੇ ਮਾਮਲੇ 'ਚ ਉਹ ਕਦੋਂ ਮੁੱਕੇਗਾ? ਜਸਟ ਸੁਖਬੀਰ ਸਿੰਘ ਬਾਦਲ ਤਨਖਾਹੀਏ ਤਾਂ ਕਰਾਰ ਦਿੱਤੇ ਜਾ ਚੁੱਕੇ ਨੇ, ਤਨਖਾਹ ਕਦੋਂ ਲੱਗਣੀ ਹੈ, ਕਿਹੜੇ ਗੱਲਾਂ ਕਰਕੇ ਲੱਗਣੀ ਹੈ, ਜਿਹੜੇ ਹੋਰ ਬੰਦੇ ਉਹਦੇ 'ਚ ਸਾਰੀਆਂ ਚੀਜ਼ਾਂ 'ਚ ਇਨਵੋਲਵ ਸੀ ਉਹਨਾਂ ਬਾਰੇ ਕੀ ਫੈਸਲਾ ਆਉਣਾ, ਉਹ ਅਜੇ ਫੈਸਲਾ ਆਉਣਾ ਹੈ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਅਜੇ ਪਤਾ ਨਹੀਂ ਲੱਗ ਰਿਹਾ ਕੀ ਕੀਤਾ ਜਾਏ ਕੀ ਨਹੀਂ ਕੀਤਾ ਜਾਏ, ਮੰਝਧਾਰ ਦੇ ਵਿੱਚ ਹੈ। ਉੱਥੇ ਇੱਕ ਨਵਾਂ ਮਾਮਲਾ ਸਾਹਮਣੇ ਆ ਗਿਆ, ਇਹਨੂੰ ਕਿਵੇਂ ਨਜਿੱਠਦਾ ਇਹ ਸੁਖਬੀਰ ਸਿੰਘ ਬਾਦਲ ਤੇ ਡਿਪੈਂਡ ਕਰਦਾ ਜਾਂ ਉਹਨਾਂ ਦੇ ਸਲਾਹਕਾਰਾਂ ਤੇ ਜਾਂ ਅਕਾਲੀ ਲੀਡਰਸ਼ਿਪ ਤੇ, ਨਾਲ ਦੀ ਨਾਲ ਜਸਟਿਸ ਰਣਜੀਤ ਸਿੰਘ ਤੇ ਵੀ। ਦੂਸਰਾ ਮਾਮਲਾ ਦੂਸਰਾ ਮਾਮਲਾ ਇੱਕ ਸਾਹਮਣੇ ਆਇਆ ਜਿਹੜਾ ਉਹ ਲਗਾਤਾਰਤਾ ਦੇ ਵਿੱਚ ਹਾਈ ਕੋਰਟ ਬਹੁਤ ਗੰਭੀਰਤਾ ਨਾਲ ਸੁਣ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਜਿਹੜਾ ਹੁਣ ਗਲੋਬਲ ਲੈਵਲ ਤੇ ਵੀ ਇਹਨਾਂ ਗੱਲਾਂ ਦੇ ਵਿੱਚ ਰਿਕਾਰਡ ਦੇ ਵਿੱਚ ਦਰਜ ਆ ਰਿਹਾ, ਜਿੱਥੇ ਈਵਨ ਦੁਨੀਆ ਦੇ ਕਈ ਦੇਸ਼ ਇਹ ਕਹਿ ਰਹੇ ਨੇ ਕਿ ਭਾਰਤ ਸਰਕਾਰ ਵੀ ਲਾਰੈਂਸ ਬਿਸ਼ਨੋਈ ਵਰਗੇ ਬੰਦਿਆਂ ਨੂੰ ਵਰਤ ਰਹੀ ਹੈ ਦੁਨੀਆ ਦੇ ਵਿੱਚ, ਉਹਨਾਂ ਦੇ ਬੰਦਿਆਂ ਦੇ ਰਾਹੀਂ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਉਹ ਗੱਲ ਸੱਚੀ ਹੈ ਨਹੀਂ ਸੱਚੀ ਹੈ ਉਹ ਜਾਂਚ ਦੇ ਵਿਸ਼ੇ ਨੇ, ਪਰ ਲਾਰੈਂਸ ਬਿਸ਼ਨੋਈ ਦਾ ਨਾਂ ਵਾਰ-ਵਾਰ ਗੂੰਜ ਰਿਹਾ ਕਿ ਉਹ ਜੇਲ੍ਹਾਂ ਦੇ ਵਿੱਚ ਰਹਿ ਕੇ ਵੀ ਕਿੱਡੇ ਕਿੱਡੇ ਵੱਡੇ ਕਾਂਡ ਕਰਾ ਲੈਂਦਾ। ਇੱਥੇ ਤਾਂ ਬਿਲਕੁਲ ਸਿੱਧਾ ਕੰਮ ਹੈ। ਜਦੋਂ ਸਿੱਧੂ ਮੂਸੇਵਾਲੇ ਦੇ ਕਤਲ ਦੇ ਕੇਸ ਦੇ ਵਿੱਚ ਉਹਨੂੰ ਲਿਆਂਦਾ ਗਿਆ ਸੀ ਪੁੱਛਗਿੱਛ ਵਾਸਤੇ, ਤੇ ਉਦੋਂ ਇੱਕ ਇੰਟਰਵਿਊ ਹੁੰਦੀ ਹੈ, ਦੋ ਇੰਟਰਵਿਊਆਂ ਹੁੰਦੀਆਂ ਨੇ, ਪਰ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇੰਟਰਵਿਊ ਹੁੰਦੀ ਹੈ, ਪੰਜਾਬ ਦੇ ਡੀਜੀਪੀ ਇਹ ਕਹਿੰਦੇ ਨੇ ਕਿ ਇਹ ਪੰਜਾਬ ਦੇ ਥਾਣੇ ਦੇ ਵਿੱਚ ਨਹੀਂ ਹੋਈ। ਹਾਈ ਕੋਰਟ ਨੇ ਉਹਦਾ ਟੋਟਲ ਰਿਕਾਰਡਿੰਗ, ਟੋਟਲ ਰਿਪੋਰਟ ਮੰਗੀ ਹੈ ਇਸ ਦੋ ਹਜ਼ਾਰ ਤੇਈ ਦੇ ਦੀ ਪ੍ਰੈਸ ਕਾਨਫਰੰਸ ਦੀ ਵੀ, ਤੇ ਇਹ ਵੀ ਕਿਹਾ ਕਿ ਜਿਹੜੇ ਤੁਸੀਂ ਹੌਲਦਾਰ ਨੂੰ, ਸਿਪਾਹੀ ਨੂੰ ਤੇ ਇਹਨਾਂ ਨੂੰ ਚੱਕ ਕੇ ਸਸਪੈਂਡ ਕਰਤਾ ਜਾਂ ਬਰਖਾਸਤ ਕਰਤਾ, ਇਹ ਕੋਈ ਮਤਲਬ ਨਹੀਂ ਹੈ, ਇਹ ਐਸਕੇਪ ਰੂਟ ਹੈ, ਬਚ ਕੇ ਲੰਘਣ ਦਾ ਰੂਟ ਹੈ। ਕਿਉਂਕਿ ਦੂਜੀ ਐਸਆਈਟੀ ਜਿਹੜੀ ਹਾਈ ਕੋਰਟ ਨੇ ਐਸਆਈਟੀ ਬਣਾਈ ਸੀ, ਉਹਨੇ ਕਲੀਅਰ ਕਰਤਾ ਸੀ ਕਿ ਇੱਕ ਇੰਟਰਵਿਊ ਖਰੜ ਦੇ ਥਾਣੇ ਦੇ ਵਿੱਚ ਹੋਈ ਹੈ, ਸੀਆਈਏ ਦੇ ਵਿੱਚ ਹੋਈ ਹੈ। ਤਾਂ ਖਰੜ ਦੇ ਥਾਣੇ ਦੀ ਇੰਟਰਵਿਊ ਦੇ ਵਿੱਚ ਛੋਟੇ ਬੰਦਿਆਂ ਦੇ ਖਿਲਾਫ ਕਾਰਵਾਈ ਦੀ ਬਜਾਏ ਹਾਈ ਕੋਰਟ ਕਹਿੰਦੀ ਹੈ ਐਸਐਸਪੀ ਦੇ ਖਿਲਾਫ ਕਾਰਵਾਈ ਕਿਉਂ ਨਹੀਂ, ਵੱਡੇ ਅਫਸਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੈ, ਕਿਉਂ ਛੋਟੇ ਬੰਦਿਆਂ ਤੇ ਚਲਾ ਕੇ ਸਾਰਾ ਕੁਝ ਖਤਮ ਕਰ ਦਿੱਤਾ ਜਾਂਦਾ। ਇੱਕ ਸਖਤ ਆਰਡਰ ਹਾਈ ਕੋਰਟ ਨੇ ਇਹ ਵੀ ਕੀਤਾ, ਅਗਲੀ ਪੇਸ਼ੀ ਦੋ ਦਸੰਬਰ ਨੂੰ ਪਾਈ ਹੈ। ਸੂਬੇ ਦੇ ਹੋਮ ਸੈਕਟਰੀ ਨੂੰ ਪਰਸਨਲੀ ਉਸ ਸੁਣਵਾਈ ਦੇ ਦੌਰਾਨ ਹਾਜ਼ਰ ਰਹਿਣ ਲਈ ਕਿਹਾ ਗਿਆ ਤੇ ਨਾਲ ਦੀ ਨਾਲ ਹਾਲਾਂਕਿ ਐਡਵੋਕੇਟ ਜਨਰਲ ਨੇ ਅੱਜ ਟਰਾਈ ਕੀਤੀ ਹੈ ਕਿ ਅਸੀਂ ਸਾਰਾ ਕਰ ਲਿਆ ਜੀ, ਜਿਹੜੇ ਅਫਸਰ ਦੀ ਤੁਸੀਂ ਗੱਲ ਕਰਦੇ ਹੋ, ਮਤਲਬ ਐਸਐਸਪੀ ਦੇ ਖਿਲਾਫ, ਉਹਦੇ ਖਿਲਾਫ ਪ੍ਰੋਸੀਡਿੰਗ ਸ਼ੁਰੂ ਹੋ ਚੁੱਕੀਆਂ ਨੇ, ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਇੱਕ ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਸੁਪਰਵਿਜ਼ਨ ਦੇ ਵਿੱਚ ਫਿਰ ਇਹ ਸਾਰੇ ਦੀ ਜਾਂਚ ਹੋਏਗੀ, ਉਹਨਾਂ ਦੇ ਕ੍ਰਿਮੀਨਲ ਐਕਟ ਜਿਹੜੇ ਵੀ ਉਹਨਾਂ ਤੇ ਲੱਗੂਗਾ ਉਹਦੇ ਮੁਤਾਬਕ। ਪਰ ਹਾਈ ਕੋਰਟ ਨੇ ਕਿਹਾ ਕਿ ਉਹ ਜੱਜ ਕਿਤੇ ਹੋਰ ਵੀ ਲਾਏ ਹੋਏ ਨੇ ਸ਼ਾਇਦ, ਤੇ ਹੋਰ ਕੋਈ ਨਾਮ ਵੀ ਮੰਗੇ ਨੇ ਐਸਆਈਟੀ ਦੇ ਵਿੱਚ, ਕੌਣ ਹੋਣਗੇ ਕੌਣ ਨਹੀਂ ਹੋਣਗੇ। ਔਰ ਇਹ ਮਾਮਲਾ ਲਗਾਤਾਰ ਚੱਲ ਰਿਹਾ। ਪੰਜਾਬ ਸਰਕਾਰ ਅਜੇ ਤੱਕ ਹਾਈ ਕੋਰਟ ਦੇ ਆਰਡਰ ਨੂੰ ਇੰਪਲੀਮੈਂਟ ਨਹੀਂ ਕਰ ਪਾਈ ਜਾਂ ਕਰਨਾ ਨਹੀਂ ਚਾਹੁੰਦੀ ਜਾਂ ਨਹੀਂ ਕਰ ਪਾਈ, ਤੇ ਉਹਦੇ ਕਰਕੇ ਬਾਰ-ਬਾਰ ਡਾਂਟ ਖਾ ਰਹੇ ਨੇ ਹੋਮ ਸੈਕਟਰੀ, ਡੀਜੀਪੀ। ਤੇ ਤੇਈ ਤਰੀਕ ਦੀ ਜਿਹੜੀ ਰਿਕਾਰਡਿੰਗ ਜੇ ਜਾਊਗੀ ਮਾਰਚ ਵਾਲੀ, ਉਹਨੂੰ ਕਿਵੇਂ ਲੈਂਦੀ ਹੈ ਹਾਈ ਕੋਰਟ, ਇਹ ਵੀ ਦੇਖਣਾ ਹੋਏਗਾ। ਔਰ ਦੂਜੀ ਰਾਜਸਥਾਨ ਦੇ ਵਿੱਚ ਹੋਈ ਸੀ ਇੰਟਰਵਿਊ ਕਿਸੇ ਥਾਣੇ ਜਾਂ ਜੇਲ੍ਹ ਦੇ ਵਿੱਚ, ਉਹਦੇ ਬਾਰੇ ਵੀ ਹਾਈ ਕੋਰਟ ਨੇ ਸੰਮਣ ਕੀਤੇ ਹੋਏ ਨੇ ਰਾਜਸਥਾਨ ਨੂੰ, ਉਹਦੇ ਬਾਰੇ ਕੀ ਹੁੰਦਾ ਤੇ ਉਹ ਅਲੱਗ ਗੱਲ ਹੈ ਕਿ ਜਦੋਂ ਪੁਲਿਸ ਫੋਰਸ ਦੇ ਵਿੱਚ ਇਸ ਲੈਵਲ ਦਾ ਨੈਟਵਰਕ ਲਾਰੈਂਸ ਬਿਸ਼ਨੋਈ ਵਰਗਿਆਂ ਦਾ ਹੋਏਗਾ ਕਿ ਉਹ ਹਿਰਾਸਤ ਦੇ ਦੌਰਾਨ ਵੀ ਹਿਰਾਸਤ 'ਚ ਨਹੀਂ ਹੁੰਦੇ, ਉਹਨਾਂ ਦਾ ਸਾਰਾ ਕੁਝ ਚੱਲਦਾ, ਇਹ ਦੇਖਣ ਦਾ ਮਾਮਲਾ ਇਸ ਕੇਸ ਤੋਂ ਹੋ ਜਾਂਦਾ ਹੈ। ਤੀਜੀ ਗੱਲ ਜਿਹੜੀ ਖਬਰ ਆਪਾਂ ਡਿਸਕਸ ਕਰ ਰਹੇ ਹਾਂ, ਉਹ ਵੀ ਬਹੁਤ ਸੂਖਮ ਹੈ, ਸੰਵੇਦਨਸ਼ੀਲ ਹੈ। ਹਾਲਾਂਕਿ ਸੰਵੇਦਨਸ਼ੀਲ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੀਆਂ ਸਟੇਟ ਗਵਰਨਮੈਂਟਾਂ, ਵੱਖ-ਵੱਖ ਸਟੇਟਾਂ ਦੇ ਲੋਕ ਇਹ ਮਹਿਸੂਸ ਕਰਦੇ ਨੇ ਬੜੀ ਸ਼ਿੱਦਤ ਦੇ ਨਾਲ ਬੜੇ ਲੰਮੇ ਸਮੇਂ ਤੋਂ ਕਿ ਦੇਸ਼ ਦੇ ਵਿੱਚ ਤਾਕਤਾਂ ਦਾ ਕੇਂਦਰੀਕਰਨ ਹੋ ਰਿਹਾ ਹੈ। ਗਵਰਨਮੈਂਟ ਆਫ ਇੰਡੀਆ ਆਪਣੇ ਮਨ ਆਪਣੇ ਮਨਮਾਨੀ ਦੇ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਜਾ ਕੇ ਪੈਨੀਟ੍ਰੇਟ ਕਰ ਰਹੀ ਹੈ, ਚਾਹੇ ਉਹ ਭਾਸ਼ਾ ਦਾ ਸਵਾਲ ਹੋਵੇ, ਉਹ ਸੱਭਿਆਚਾਰ ਦਾ ਸਵਾਲ ਹੋਵੇ, ਉਹ ਇਤਿਹਾਸ ਦਾ ਸਵਾਲ ਹੋਵੇ, ਉਹ ਵੱਖ-ਵੱਖ ਸਵਾਲ ਹੋਣ ਜਿਵੇਂ। ਔਰ ਇਸੇ ਢੰਗ ਦੇ ਨਾਲ ਜਿਵੇਂ ਤੁਹਾਡੇ ਸਾਹਮਣੇ ਸੀ ਜੰਮੂ ਕਸ਼ਮੀਰ ਤੋੜ ਦਿੱਤਾ ਗਿਆ, ਤਿੰਨ ਸੌ ਸੱਤਰ ਤੇ ਪੈਂਤੀ ਯੂਟੀ ਬਣਾ ਦਿੱਤਾ ਗਿਆ, ਔਰ ਇਸੇ ਢੰਗ ਨਾਲ ਵੱਖ-ਵੱਖ ਤਰੀਕੇ ਵੱਖ-ਵੱਖ ਜਗ੍ਹਾ ਵੀ ਇਹ ਗੱਲਾਂ ਹੋ ਰਹੀਆਂ ਨੇ, ਰੌਲੇ ਰੱਪੇ ਪੈ ਰਹੇ ਨੇ। ਪਰ ਇਹ ਘਟਨਾ ਜਿਹੜੀ ਹੈ, ਇਹ ਘਟਨਾ ਹੈਗੀ ਹੈ ਤਾਮਿਲਨਾਡੂ ਨਾਲ ਸੰਬੰਧਿਤ। ਕਿਤੇ ਐਲ ਆਈ ਸੀ the website ਤੇ ਉਹਨਾਂ ਦੀ ਤੁਸੀਂ ਸੰਵੇਦਨਸ਼ੀਲਤਾ ਦੇਖੋ ਕਿਸ ਲੈਵਲ ਦੀ ਹੈ। ਐਲ ਆਈ ਸੀ ਦੀ ਜਿਹੜੀ ਵੈਬਸਾਈਟ ਹੈ ਉਹ ਹਿੰਦੀ 'ਚ ਹੀ ਦੇਖੀ ਜਾ ਰਹੀ ਹੈ, ਕਹਿੰਦੇ ਅੰਗਰੇਜ਼ੀ 'ਚ ਨਹੀਂ। ਉਹ ਕਹਿੰਦੇ ਜਿਹੜੀ ਆਪਸ਼ਨ ਆ ਜਾ ਰਹੀ ਹੈ ਅੰਗਰੇਜ਼ੀ ਲੈਂਗੁਏਜ ਦੀ, ਉਹ ਵੀ ਬਟਨ ਤੇ ਹਿੰਦੀ 'ਚ ਲਿਖਿਆ ਹੋਇਆ ਹੈ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਾਣ ਬੁੱਝ ਕੇ ਚੀਫ ਮਿਨਿਸਟਰ ਬੋਲਿਆ, ਕੋਈ ਛੋਟਾ ਬੰਦਾ ਆਲੇ ਦੁਆਲੇ ਵਾਲਾ ਬੰਦਾ ਨਹੀਂ ਬੋਲਿਆ। ਇਸੇ ਢੰਗ ਨਾਲ ਵਿਰੋਧੀ ਧਿਰ ਦਾ ਲੀਡਰ ਜਨਰਲ ਸੈਕਟਰੀ ਲੈਵਲ ਦਾ ਬੰਦਾ ਬੋਲਿਆ, ਤੇ ਈਵਨ ਐਨਡੀਏ ਦੇ ਨਾਲ ਸਪੋਰਟਰ ਜਿਹੜਾ ਪੀਐਮਕੇ ਦਾ ਇੱਕ ਲੀਡਰ ਹੈ ਉਹ ਵੀ ਬੋਲਿਆ। ਤਾਮਿਲਨਾਡੂ ਦੇ ਡਿਫਰੈਂਟ ਲੀਡਰ ਬੋਲੇ ਨੇ ਕਿ ਇਹ ਕਿਸੇ ਤਰੀਕੇ ਦੇ ਨਾਲ ਹਿੰਦੀ ਦਾ ਸਾਮਰਾਜਵਾਦ, ਹਿੰਦੀ ਦੀ ਤਾਨਾਸ਼ਾਹੀ ਦੂਜੀਆਂ ਭਾਸ਼ਾਵਾਂ ਤੇ ਕਰਨ ਦੀ ਸਾਜ਼ਿਸ਼ ਹੈ।
ਇਹਨੂੰ ਤੁਰੰਤ ਐਲ ਆਈ ਸੀ ਦੇ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਵਿਡਰਾ ਕਰਨਾ ਚਾਹੀਦਾ ਔਰ ਕਿਸੇ ਇੱਕ ਲੈਂਗੁਏਜ ਨੂੰ ਤੁਸੀਂ ਇਸ ਧੱਕੇ ਨਾਲ ਲਾਗੂ ਨਹੀਂ ਕਰ ਸਕਦੇ, ਠੋਸ ਨਹੀਂ ਸਕਦੇ। ਹਾਲਾਂਕਿ ਐਲ ਆਈ ਸੀ ਨੇ ਆਪਣੀ ਇੱਕ ਮਤਲਬ ਸਪਸ਼ਟੀਕਰਨ ਦਿੱਤਾ ਹੈ। ਉਹ ਕਹਿੰਦੇ ਨੇ ਜੀ ਸਾਡਾ ਟੈਕਨੀਕਲ ਫਾਲਟ ਪੈ ਗਿਆ, ਉਹਦੇ ਕਰਕੇ ਕੋਈ ਇਹ ਚੇਂਜ ਹੈ ਕਿ ਅੰਗਰੇਜ਼ੀ ਨਹੀਂ ਉਸ ਲੈਵਲ ਦੇ ਉੱਤੇ ਆਈ ਤੇ ਹਿੰਦੀ ਆ ਗਈ ਹੈ, ਇਹ ਜਲਦੀ ਠੀਕ ਹੋ ਜਾਏਗੀ। ਪਰ ਇਹ ਪੋਲੀਟੀਕਲ ਲੀਡਰਸ਼ਿਪ ਜਿਹੜੀ ਹੈ, ਜਿਹੜੀ ਇਹ ਕਹਿੰਦੀ ਹੈ ਕਿ ਗੱਲ ਸਹੇ ਦੀ ਨਹੀਂ ਹੁੰਦੀ, ਗੱਲ ਪਹੇ ਦੀ ਹੁੰਦੀ ਹੈ, ਜਿਹੜੀ ਇਸ ਢੰਗ ਦੇ ਨਾਲ ਲਗਾਤਾਰ ਰਿਐਕਟ ਕਰਦੀ ਹੈ, ਪ੍ਰਤੀਕਿਰਿਆ ਕਰਦੀ ਹੈ, ਤਾਂ ਇਹਦੇ ਤੋਂ ਦੇਖਿਆ ਜਾਣਾ ਬਣਦਾ ਕਿ ਕਾਸ਼ ਕਦੇ ਪੰਜਾਬ ਦੇ ਲੀਡਰ ਵੀ ਇਹੋ ਜਿਹੀਆਂ ਸਮੱਸਿਆਵਾਂ ਬਾਰੇ, ਪੰਜਾਬੀ ਬੋਲੀ ਦਾ ਸਵਾਲ ਹੋਵੇ, ਚੰਡੀਗੜ੍ਹ ਦਾ ਸਵਾਲ ਹੋਵੇ, ਪੰਜਾਬ ਵਿਧਾਨ ਸਭਾ ਦੇ ਵਿੱਚ ਦੇ ਹਰਿਆਣਾ ਵਿਧਾਨ ਸਭਾ ਲਈ ਇੱਥੇ ਜ਼ਮੀਨ ਦਾ ਸਵਾਲ ਹੋਵੇ, ਪਾਣੀਆਂ ਦੀ ਵੰਡ ਦਾ ਸਵਾਲ ਹੋਵੇ, ਸੈਨੇਟ ਦਾ ਸਵਾਲ ਹੋਵੇ, ਇਸ ਢੰਗ ਨਾਲ ਰਿਐਕਟ ਕਰਦੇ ਸਮੁੱਚੇ ਤੌਰ ਤੇ ਸਾਰੀਆਂ ਪਾਰਟੀਆਂ ਰਲ ਕੇ। ਇੱਥੇ ਤਾਂ ਅੱਜ ਤੱਕ ਕੋਈ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਲ ਪਾਰਟੀ ਮੀਟਿੰਗ ਮਾੜਾ ਮੋਟਾ ਬਿਆਨਬਾਜ਼ੀ ਤੱਕ ਸੀਮਿਤ ਹੋ ਜਾਂਦਾ, ਪਰ ਇਹ ਕੇਸਾਂ ਦੇ ਤੌਰ ਤੇ ਬਿਲਕੁਲ ਸਾਊਥ ਦੀਆਂ ਸਟੇਟਾਂ, ਖਾਸ ਤੌਰ ਤੇ ਤਾਮਿਲਨਾਡੂ ਤੋਂ ਸਿੱਖਣ ਦੀ ਲੋੜ ਹੈ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।